ਕਿ ਲੰਗਰਾਂ ਵੱਲ ਧਿਆਨ ਦੇਣਾ ਚਾਹੀਦਾ। ਹਾਂਜੀ, ਮਾੜਾ ਬੰਦਾ ਤੇ ਗੁਰਦੁਆਰੇ ਲੰਗਰ ਨਹੀਂ ਕਰਾ ਸਕਦਾ। ਲਾਲੋ ਕਿੱਥੇ ਲੰਗਰ ਕਰਾਊਗਾ ਜੀ ਇੱਥੇ? ਇਹ ਇਕੱਲੇ ਆਪ ਜੀ ਦੀ ਤਾਂ ਕਹਾਣੀ ਨਹੀਂ। ਮੈਂ ਉਸ ਦਿਨ ਕਿਹਾ ਸੀ, ਤੁਸੀਂ ਪੰਜਾਬ 'ਚ ਜਿਹੜਾ ਯਾਦ ਰੱਖਿਓ, ਟਰਾਲੀ ਜਾਂਦੀ ਹੁੰਦੀ ਸੀ ਪਿੰਡੋਂ ਹਰਮੰਦਰ ਸਾਹਿਬ ਨੂੰ ਜਾਂ ਅਨੰਦਪੁਰ ਸਾਹਿਬ ਮੇਲੇ ਤੇ ਜਾਂ ਸਰਹੰਦ ਮੇਲੇ ਤੇ, ਤੇ ਸੜਕ ਦੇ ਉੱਤੇ ਟਾਟ ਵੀ ਨਹੀਂ ਸਨ ਵਿਛਾਏ ਹੁੰਦੇ, ਲੋਹ ਵਾਲੇ ਪ੍ਰਸ਼ਾਦੇ ਤੇ ਧੂੜਾ ਉੱਤੇ ਜੰਮਿਆ ਹੁੰਦਾ ਸੀ। ਉਹ ਪ੍ਰਸ਼ਾਦਾ ਉੱਤੇ ਰੱਖ ਕੇ ਜਦੋਂ ਮਾਂਹ ਛੋਲਿਆਂ ਦੀ ਦਾਲ ਪਾਉਂਦੇ ਸਨ ਨਾ ਜੀ, ਤੁਸੀਂ ਜਿੰਨੇ ਮਰਜ਼ੀ ਇਕੱਠੇ ਕਰ ਲਓ, ਉਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਉਸ ਬਣਾਉਣ ਵਾਲੇ ਵਿੱਚ ਬਨਾਵਟ ਨਹੀਂ ਸੀ। ਉਹ ਜਿਹੜਾ ਬਣਾ ਰਿਹਾ ਸੀ ਉਹਦੇ ਸੀਨੇ 'ਚ ਗੁਰੂ ਸੀ। ਅੱਜ ਸਾਡੇ ਮਨ ਦੀ ਗੰਦੀ ਬਿਰਤੀ ਦਾ ਕਾਰਨ ਵੀ ਖਾਣਾ ਹੈ, ਕਿਉਂਕਿ ਜਿਹੋ ਜਿਹਾ ਆਪਾਂ ਅੰਨ ਖਾਂਦੇ ਹਾਂ, ਅੰਨ ਦੇ ਤਿੰਨ ਹਿੱਸੇ ਹੁੰਦੇ।